ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤਾਂ ਦੋਸਤੋ, ਪੰਜਾਬ ਦੇ ਵਿੱਚ budapa pension ਨੂੰ ਲੈ ਕੇ ਕਾਫੀ ਲੋਕਾਂ ਦੇ ਜਿਹੜੇ ਕਿ ਸਾਨੂੰ ਕਮੈਂਟ ਆ ਰਹੇ ਸੀਗੇ, ਉਹ ਪੁੱਛਦੇ ਨੇ ਕਿ ਸਾਡੀ ਜਿਹੜੀ ਜੁਲਾਈ ਮਹੀਨੇ ਦੀ ਪੈਨਸ਼ਨ ਹੈ ਉਹ ਨਹੀਂ ਆ ਰਹੀ ਅਤੇ ਉਹ ਸਾਨੂੰ ਨਹੀਂ ਮਿਲੀ ਹਾਲੇ ਤੱਕ, ਨਾ ਹੀ ਕੋਈ ਮੈਸੇਜ ਆਇਆ ਹੈ। ਤਾਂ ਇਸ 'ਤੇ ਇੱਕ ਵੱਡੀ ਅਪਡੇਟ ਨਿਕਲ ਕੇ ਆਈ ਹੈ, ਤੁਹਾਨੂੰ ਦੱਸਣਾ ਚਾਹਾਂਗੇ। ਉਸ ਤੋਂ ਪਹਿਲਾਂ ਜੇ ਤੁਸੀਂ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਕਾਫੀ ਟਾਈਮ ਦੇ ਵਿੱਚ ਇਹ ਜਿਹੜੀਆਂ ਪੈਨਸ਼ਨਾਂ ਇਹ ਰੁਕ ਰੁਕ ਕੇ ਆਉਂਦੀਆਂ ਰਹਿੰਦੀਆਂ ਨੇ, ਪਰ ਫਿਰ ਵੀ ਦੋਸਤੋ ਜਿਹਨਾਂ ਲੋਕਾਂ ਦੀ ਪੈਨਸ਼ਨ ਹੈ ਉਹ ਆ ਜਾਂਦੀ ਹੈ। ਪਰ ਕਈ ਵਾਰ ਇਹ ਹੁੰਦਾ ਕਿ ਲੋਕਾਂ ਦੇ ਜਿਹੜੇ ਕੀ ਹੈ KYC bank ਦੇ ਵਿੱਚ ਪੂਰੀ ਨਹੀਂ ਹੁੰਦੀ ਅਤੇ ਜਿਹੜੀ ਕਿ ਇਸ ਕਰਕੇ ਦਿੱਕਤ ਆ ਰਹੀ ਹੈ ਲੋਕਾਂ ਨੂੰ। ਤਾਂ ਪੈਨਸ਼ਨ ਡਿਪਾਰਟਮੈਂਟ ਦੇ ਵੱਲੋਂ ਇਹ ਨਿਰਦੇਸ਼ ਆਏ ਨੇ ਕਿ ਜਿਨ੍ਹਾਂ ਲੋਕਾਂ ਦੀ KYC update ਨਹੀਂ ਹੈ, ਉਹ ਲੋਕ ਹੈ ਜਿਹੜੇ ਬੈਂਕ ਦੇ ਵਿੱਚ ਹੈ ਜਿਹੜੀ ਆਪਣੀ KYC update ਜ਼ਰੂਰ ਕਰਾਉਣ, ਕਿਉਂਕਿ ਦੋਸਤੋ ਕਈ ਵਾਰ ਕੀ ਹੁੰਦਾ ਕਿ ਜਿਹੜੀ KYC update ਨਹੀਂ ਹੁੰਦੀ, ਉਸ ਦੇ ਨਾਲ ਕੀ ਹੁੰਦਾ ਹੈ ਕਿ ਉਹ ਜਿਹੜਾ ਆਪਣਾ ਬੈਂਕ ਹੁੰਦਾ ਉਹ ਡੀਐਕਟੀਵੇਟ ਹੋ ਜਾਂਦਾ ਹੈ ਅਤੇ ਆਪਾਂ ਨੂੰ ਪਤਾ ਨਹੀਂ ਲੱਗਦਾ ਕਿ ਜਿਹੜੀ ਉਹ ਆਪਣੀ ਪੈਨਸ਼ਨ ਹੈ, ਠੀਕ ਹੈ, ਉਹ ਬੈਂਕ ਦੇ ਵਿੱਚ ਜਿਸ ਵਿੱਚ ਬੈਂਕ ਦੇ ਵਿੱਚ ਆ ਰਹੀ ਹੈ ਉਹ ਬੈਂਕ ਹੈ ਜਿਹੜਾ ਐਕਟਿਵ ਹੈ ਕਿ ਇਨਐਕਟਿਵ ਹੈ। ਤਾਂ ਦੋਸਤੋ, ਜੇ ਤੁਹਾਡਾ ਵੀ ਬੈਂਕ ਇਨਐਕਟਿਵ ਹੋ ਗਿਆ ਹੋਊਗਾ ਤਾਂ ਪੈਨਸ਼ਨ ਜੇ ਆ ਵੀ ਜਾਏਗੀ ਤੁਹਾਨੂੰ ਪਤਾ ਨਹੀਂ ਲੱਗਣਾ ਕਿ ਆਈ ਹੈ ਕਿ ਨਹੀਂ ਆਈ ਹੈ। ਇਸ ਕਰਕੇ ਜੇ ਤੁਹਾਨੂੰ ਲੱਗਦਾ ਹੈ, ਪਹਿਲਾਂ ਤਾਂ ਇਹ ਚੈੱਕ ਕਰਾਓ ਤੁਹਾਡਾ ਬੈਂਕ ਖਾਤਾ ਹੈ ਜਿਹੜਾ ਉਹ ਡੀਐਕਟੀਵੇਟ ਨਾ ਹੋ ਗਿਆ ਹੋਵੇ। ਤਾਂ ਦੂਸਰਾ ਇਹ ਹੈ ਕਿ ਪੈਨਸ਼ਨ ਦਫ਼ਤਰ ਦੇ ਵਿੱਚ ਤੁਸੀਂ ਜਾ ਕੇ ਆਪਣੇ ਡਾਕੂਮੈਂਟ ਲੈ ਕੇ ਜਾਣੇ ਨੇ। ਕਿਹੜੇ ਡਾਕੂਮੈਂਟ ਨੇ, ਅਸੀਂ ਤੁਹਾਨੂੰ ਦੱਸ ਦਈਏ ਕਿ ਜਿਹੜੇ ਜਿਹੜੇ ਡਾਕੂਮੈਂਟ ਤੁਸੀਂ ਲੈ ਕੇ ਜਾਣੇ ਨੇ। ਸਭ ਤੋਂ ਪਹਿਲਾਂ ਤਾਂ ਦੋਸਤੋ ਵੱਡਾ ਡਾਕੂਮੈਂਟ ਕਿਹੜਾ ਹੁੰਦਾ, ਅੱਜ ਕੱਲ੍ਹ ਆਧਾਰ ਕਾਰਡ ਚੱਲ ਰਿਹਾ ਹੈ, ਠੀਕ ਹੈ, ਆਧਾਰ ਕਾਰਡ ਲੈ ਕੇ ਜਾਣਾ। ਇਸ ਦੇ ਨਾਲ ਤੁਸੀਂ ਲੈ ਕੇ ਜਾਣਾ ਹੈ ਪੈਨ ਕਾਰਡ, ਠੀਕ ਹੈ, ਅਤੇ ਤੁਹਾਡਾ ਵੋਟਰ ਕਾਰਡ ਲੈ ਕੇ ਜਾਣਾ ਹੈ। ਅਤੇ ਇਸ ਦੇ ਨਾਲ ਦੋਸਤੋ ਜੇ ਤੁਹਾਡੇ ਕੋਲ ਰਾਸ਼ਨ ਕਾਰਡ ਹੈ, ਠੀਕ ਹੈ ਜੀ, ਰਾਸ਼ਨ ਕਾਰਡ ਵੀ ਲੈ ਜਾਣਾ ਹੈ, ਅਤੇ ਪੰਜਾਬ ਰੈਜ਼ੀਡੈਂਟ ਹੈ ਅਤੇ ਉਹ ਵੀ ਤੁਸੀਂ ਲੈ ਕੇ ਜਾਣਾ ਹੈ, ਪੰਜਾਬ ਰੈਜ਼ੀਡੈਂਟ ਵੀ ਤੁਸੀਂ ਲੈ ਕੇ ਚਲੇ ਜਾਣਾ ਹੈ। ਤਾਂ ਇਸ ਤਰੀਕੇ ਦੇ ਨਾਲ ਤੁਹਾਡੀ ਜਿਹੜੀ ਹੈ ਪੈਨਸ਼ਨ ਹੈ ਉੱਥੇ ਵੀ ਅਪਡੇਟ ਹੋ ਜਾਏਗੀ ਜੇ ਕੋਈ ਕਮੀ ਪੇਸ਼ੀ ਹੋਈ, ਨਹੀਂ ਤਾਂ ਫਿਰ ਬੈਂਕ ਦੇ ਵਿੱਚ ਤੇ ਅਪਡੇਟ ਹੋ ਹੀ ਜਾਣੀ ਹੈ। ਤੁਹਾਨੂੰ ਇਹਨਾਂ ਦੋਨਾਂ ਕੰਮਾਂ ਤੋਂ ਦੋਨਾਂ ਥਾਵਾਂ ਪਤਾ ਲੱਗ ਜਾਏਗਾ, ਤੁਹਾਡੇ ਸ਼ੱਕ ਦੂਰ ਹੋ ਜਾਏਗਾ ਕਿ ਕਿੱਥੇ ਪੈਨਸ਼ਨ ਤੁਹਾਡੀ ਰੁਕ ਸਕਦੀ ਹੈ। ਅਤੇ ਤੁਹਾਨੂੰ ਇਹ ਵੀ ਦੱਸਣਾ ਚਾਹਾਂਗੇ, ਜੇ ਕਿਸੇ ਬਜ਼ੁਰਗ ਦੀ ਜਾਂ ਫਿਰ ਕਿਸੇ ਭੈਣ ਦੀ ਪੈਨਸ਼ਨ ਰੁਕੀ ਹੋਈ ਹੈ, ਠੀਕ ਹੈ, ਚਾਹੇ ਉਹ ਅਪ੍ਰੈਲ ਦੀ ਹੋਵੇ, ਚਾਹੇ ਮਈ ਦੀ ਹੋਵੇ, ਚਾਹੇ ਜੂਨ ਦੀ ਹੋਵੇ, ਜੇ ਤੁਸੀਂ ਇਹ ਕੰਮ ਕਰਾ ਲੈਂਦੇ ਹੋ ਤਾਂ ਤੁਹਾਨੂੰ ਤੁਹਾਡੀਆਂ ਚਾਹੇ ਦੋ ਪੈਨਸ਼ਨਾਂ ਹੋਣ, ਚਾਹੇ ਤਿੰਨ ਪੈਨਸ਼ਨਾਂ ਹੋਣ, ਉਹ ਇਕੱਠੀਆਂ ਹੀ ਤੁਹਾਡੇ ਖਾਤੇ ਦੇ ਵਿੱਚ ਪਾ ਦਿੱਤੀਆਂ ਜਾਣਗੀਆਂ। ਤਾਂ ਪੈਨਸ਼ਨ ਨੂੰ ਲੈ ਕੇ ਵੱਡੀ ਅਪਡੇਟ ਇਹੀ ਆਈ ਸੀ ਕਿ ਜੇ ਤੁਹਾਡੀ ਪੈਨਸ਼ਨ ਨਹੀਂ ਮਿਲੀ, ਰੁਕੀ ਹੋਈ ਪੈਨਸ਼ਨ ਹੈ, ਤਾਂ ਤੁਸੀਂ ਇਹ ਕੰਮ ਜ਼ਰੂਰ ਕਰਾਉਣਾ ਹੈ, ਆਪਣੇ ID proof ਨਾਲ ਲੈ ਕੇ ਜਾਣੇ ਹੈ ਅਤੇ ਬੈਂਕ ਦੇ ਵਿੱਚ KYC ਜ਼ਰੂਰ ਕਰਵਾ ਲੈਣੀ ਹੈ। ਸੋ ਦੋਸਤੋ, ਮਿਲਦੇ ਆ ਨਵੀਂ ਵੀਡੀਓ ਨਵੀਂ ਜਾਣਕਾਰੀ ਲੈ ਕੇ। ਧੰਨਵਾਦ ਜੀ।